ਟਿਕਟ ਮੰਗੀ ਆ ਹੁਣ, ਅਗਰ ਮੈਨੂੰ ਪਾਰਟੀ ਹੁਣ ਦਿੰਦੀ ਆ ਤੇ ਮੈਂ ਡਟ ਕੇ ਇਲੈਕਸ਼ਨ ਲੜੂੰਗਾ ਜੀ, ਕਿਉਂਕਿ ਮੈਂ ਤਿਆਰ ਬਰ ਤਿਆਰ ਹਾਂ ਇਸ ਕੰਮ ਵਾਸਤੇ ਜਿਵੇਂ ਵਿੱਚ ਫੀਲਡ 'ਚ ਆਇਆ। ਅਗਰ ਪਾਰਟੀ ਟਿਕਟ ਦਿੰਦੀ ਆ ਤੇ ਮੈਂ ਲੜੂੰਗਾ ਇਲੈਕਸ਼ਨ, ਅਗਰ ਜੇ ਨਹੀਂ ਦਿੰਦੀ। ਬਹੁਤ ਸਾਰੇ ਲੀਡਰ ਆ ਜਿਹੜੇ ਮੌਕੇ ਦੇ ਉੱਤੇ ਮੌਕਾ ਪ੍ਰਸਤ ਪਾਰਟੀ ਬਦਲ ਜਾਂਦੇ ਆ। ਮੈਂ ਕਦੀ ਪਾਰਟੀ ਨਹੀਂ ਬਦਲੀ ਅੱਜ ਤੱਕ। ਤੁਸੀਂ ਮੇਰੇ ਬੱਤੀ ਸਾਲ ਦਾ ਰਿਕਾਰਡ ਵੇਖ ਲਓ, ਆਪੋਜੀਸ਼ਨ 'ਚ ਵੀ ਰਹੇ ਆ ਤਾਂ ਵੀ ਆਪਣੀ ਪਾਰਟੀ ਦੇ ਨਾਲ, ਅੱਜ ਤੱਕ ਜੇ ਸਾਡੀ ਸਰਕਾਰ ਰਹੇ ਤਾਂ ਵੀ ਸਰਕਾਰ 'ਚ ਰਹੇ ਆ, ਤੇ ਅੱਜ ਤੱਕ ਜਿਹੜਾ ਕਦੀ ਵੀ ਆਪਾਂ ਇੱਥੋਂ ਫਿਸਲੇ ਨਹੀਂ ਹੈ, ਕਿਉਂਕਿ ਮੇਰੇ ਤੇ ਕੋਈ ਦਾਗ ਨਹੀਂ ਹੈ, ਮੇਰੇ ਕੋਈ ਮੇਰੀ ਕੋਈ ਪ੍ਰੋਬਲਮ ਨਹੀਂ ਹੈ, ਮੈਂ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ ਕਿਸੇ ਤਰ੍ਹਾਂ ਦਾ। ਮੈਂ ਇੱਕ ਨਿਊ ਕੈਂਡੀਡੇਟ ਹਾਂ ਔਰ ਲੋਕੀ ਮੇਰੀ ਸ਼ਖਸੀਅਤ ਬਾਰੇ ਜਾਣਦੇ ਜੀ, ਤੇ ਇਸ ਕਰਕੇ ਲੋਕਾਂ ਨੂੰ ਭਰੋਸਾ ਕਰਨਾ ਚਾਹੀਦਾ। ਆਮ ਪਬਲਿਕ ਲਈ ਵੀ ਕਰਦੀ ਵੀ ਜਦੋਂ ਮੌਕਾ ਆਇਆ ਆਪਾਂ ਜਿਹੜੀ ਆ ਉਹ ਪਾਰਟੀ ਬਦਲ ਲਈਏ, ਪਿੱਛੇ ਇੰਨੀ ਪਾਰਟੀ ਦੇ ਵਿੱਚ ਆਪਾਂ ਮੌਜਾਂ ਕੀਤੀਆਂ ਹੁੰਦੀਆਂ ਤੇ ਹੁਣ ਆਪਾਂ ਪਾਰਟੀ ਛੱਡ ਕੇ ਬਦਲ ਲਈਏ। ਲੋਕੀ ਨਹੀਂ ਇਸ ਚੀਜ਼ ਨੂੰ ਐਕਸੈਪਟ ਕਰਦੇ। ਉਹਨਾਂ ਮੁਤਾਬਕ ਇਹ ਆ ਵੀ ਜੇ ਅਸੀਂ ਉਹਨੂੰ ਟਿਕਟ ਮਿਲੀ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਉਹਨਾਂ ਚੋਂ ਹੀ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜੇ ਪੁਰਾਣੇ ਆਦਮੀ ਪਾਰਟੀ ਦੇ ਵਰਕਰ ਆ, ਔਰ ਇਹ ਚੀਜ਼ ਦੀ ਜਿਹੜੀ ਆਪਸੀ ਇੱਕ ਦੂਜੇ ਪ੍ਰਤੀ ਫੁੱਟ ਆ ਉਹ ਕਾਂਗਰਸ ਨੂੰ ਫਾਇਦਾ ਪਹੁੰਚਾਊਗੀ।
ਤੇ ਫੁੱਟ ਤਾਂ ਤੁਹਾਡੇ ਵਿੱਚ ਵੀ ਹੈ।
ਨਹੀਂ, ਸਾਡੇ 'ਚ ਫੁੱਟ ਨਹੀਂ ਹੋਊਗੀ ਕੋਈ। ਤੁਸੀਂ ਜਿੰਨੇ ਸਾਡੀ ਆਪਸੀ ਮਿਊਚੁਅਲ ਅੰਡਰਸਟੈਂਡਿੰਗ ਹੈ, ਜਿੰਨੇ ਦਾਅਵੇਦਾਰ ਆ ਕਿ ਕਿਸੇ ਨੂੰ ਪਾਰਟੀ ਟਿਕਟ ਦਿੰਦੀ ਹੈ, ਅਸੀਂ ਪਾਰਟੀ ਦੇ ਹੀ ਐਮਐਲਏ ਬਣਾਉਣਾ ਵਾ, ਉਹਦੇ 'ਚ ਆਪਸੀ ਸਾਡੀ ਫੁੱਟ ਨਹੀਂ ਹੋਊਗੀ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸੀਟ ਖਾਲੀ ਐਲਾਨਣ ਤੋਂ ਬਾਅਦ ਸਿਆਸੀ ਹਲਚਲ ਤੇਜ਼ ਹੋ ਚੁੱਕੀ ਹੈ। ਹਰੇਕ ਪਾਰਟੀ ਵੱਲੋਂ ਵੱਖ-ਵੱਖ ਉਮੀਦਵਾਰ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ ਔਰ ਬਹੁਤ ਸਾਰੀਆਂ ਜਿਹੜੀਆਂ ਗਤੀਵਿਧੀਆਂ ਪਾਰਟੀਆਂ ਦੀਆਂ ਵੱਖ-ਵੱਖ ਗਤੀਵਿਧੀਆਂ ਸਾਹਮਣੇ ਆ ਰਹੀਆਂ ਨੇ। ਇਸ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਜਦਕਿ ਬਾਕੀ ਪਾਰਟੀਆਂ ਵੱਲੋਂ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ। ਔਰ ਆਮ ਆਦਮੀ ਪਾਰਟੀ ਵੱਲੋਂ ਵੀ ਲਗਭਗ ਇਹ ਸੁਰਖੀਆਂ ਆ ਰਹੀਆਂ ਨੇ ਕਿ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਇਸੇ ਤਹਿਤ ਕਾਂਗਰਸ ਪਾਰਟੀ ਵੱਲੋਂ ਬਹੁਤ ਸਾਰੇ ਉਮੀਦਵਾਰ ਆਪਣੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਅਵਤਾਰ ਸਿੰਘ ਤਨੇਜਾ ਬੈਠੇ ਨੇ, ਜੋ ਇਸ ਵਕਤ ਜ਼ਿਲ੍ਹਾ ਕਾਂਗਰਸ ਦੇ ਵਾਈਸ ਪ੍ਰਧਾਨ ਵੀ ਨੇ ਔਰ ਮਾਰਕਿਟ ਕਮੇਟੀ ਦੇ ਵਾਈਸ ਚੇਅਰਮੈਨ ਵੀ ਰਹਿ ਚੁੱਕੇ ਨੇ, ਜੋ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਰ।
ਹਾਂਜੀ ਹਾਂਜੀ, welcome, ਸਤਿ ਸ਼੍ਰੀ ਅਕਾਲ।
ਤਨੇਜਾ ਸਾਹਿਬ, ਤੁਸੀਂ ਬਹੁਤ ਲੰਮਾ ਸਮਾਂ ਪਾਰਟੀ ਦੇ ਨਾਲ ਜੁੜੇ ਹੋਏ ਹੋ ਔਰ ਵਰਕ ਕਰ ਰਹੇ, ਵੱਖ-ਵੱਖ ਅਹੁਦਿਆਂ ਤੇ ਵੀ ਰਹੇ ਹੋ, ਫਿਰ ਇਹ ਟਿਕਟ ਇੱਕਦਮ ਜਿਹੜਾ ਆ ਮੰਗ ਲੈਣਾ, ਇਹ ਇਹ ਪਹਿਲਾਂ ਕਿਉਂ ਨਹੀਂ ਮੰਗੀ?
ਵੇਖੋ, ਮੈਂ ਉੱਨੀ ਸੌ ਬਾਨਵੇਂ ਤੋਂ ਪਾਰਟੀ ਦੇ ਨਾਲ ਹੀ ਜੁੜਿਆ। ਉਹਦੇ ਤੋਂ ਬਾਅਦ ਵੱਖ-ਵੱਖ ਅਹੁਦਿਆਂ 'ਤੇ ਮੈਂ ਕੰਮ ਕੀਤਾ ਪਾਰਟੀ ਦੇ। ਇਸ ਵੇਲੇ ਮੈਂ ਵਾਈਸ ਪ੍ਰੈਜ਼ੀਡੈਂਟ ਆ ਡਿਸਟ੍ਰਿਕਟ ਕਾਂਗਰਸ ਕਮੇਟੀ, ਪ੍ਰੈਜ਼ੀਡੈਂਟ ਆ ਰਾਈਸ ਮਿਲ ਐਸੋਸੀਏਸ਼ਨ ਤਰਨਤਾਰਨ ਤੋਂ। ਮੈਂ ਇਹ ਤੋਂ ਪਹਿਲਾਂ ਦੋ ਵਾਰ ਪਾਰਲੀਮੈਂਟ ਦੀ ਟਿਕਟ ਮੰਗ ਚੁੱਕਾ ਪਾਰਟੀ ਕੋਲੋਂ, ਔਰ ਉਹਦੇ 'ਚ ਮੇਰਾ ਇੱਕ ਬਹੁਤ ਵਧੀਆ ਪਹੁੰਚ ਸੀਗੀ ਸੈਂਟਰ ਤੱਕ, ਕਿਉਂਕਿ ਮੈਨੂੰ ਉਹਨਾਂ ਨੇ ਦਫ਼ਤਰ ਦਿੱਲੀ ਵੀ ਸੱਦਿਆ ਸੀ ਇਸ ਸੰਬੰਧ 'ਚ, ਔਰ ਬੜਾ ਅੱਛਾ ਮੈਨੂੰ ਉਹਦੇ 'ਤੇ ਰਿਸਪੋਂਸ ਮਿਲਿਆ ਸੀ ਪਾਰਟੀ ਵੱਲੋਂ ਵੀ, ਲੋਕਾਂ ਵੱਲੋਂ ਵੀ, ਸਾਰਿਆਂ ਵੱਲੋਂ ਵੀ। ਪਰ ਪਾਰਟੀ ਜੋ ਵੀ ਸੋਚ ਕੇ ਵਿਚਾਰ ਕੇ ਫੈਸਲਾ ਲੈਂਦੀ ਹੈ, ਪਹਿਲੋਂ ਡਿੰਪਾ ਨੂੰ ਟਿਕਟ ਦਿੱਤੀ ਸੀ, ਉਹਦੇ ਤੋਂ ਬਾਅਦ ਜੀਰਾ ਸਾਹਿਬ ਨੂੰ ਟਿਕਟ ਇੱਥੋਂ ਦਿੱਤੀ ਗਈ ਹੈ, ਤੇ ਆਪਾਂ ਕੋਈ ਇੱਥੇ ਸਾਨੂੰ ਇਤਰਾਜ਼ ਨਹੀਂ ਹੈ। ਪਾਰਟੀ ਜੋ ਫੈਸਲਾ ਲੈਂਦੀ ਹੈ ਬੜਾ ਸੋਚ ਵਿਚਾਰ ਕੇ ਲੈਂਦੀ ਹੈ, ਔਰ ਰਾਤ ਦਿਨ ਕੀਤਾ ਆਪਾਂ ਉਹਨਾਂ ਇਲੈਕਸ਼ਨਾਂ ਦੇ ਵਿੱਚ ਪਾਰਟੀ ਵਾਸਤੇ। ਔਰ ਡਾਕਟਰ ਧਰਮਵੀਰ ਜੀ ਅਗਨੀਹੋਤਰੀ ਸਾਹਿਬ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ, ਜਿਹੜੇ ਉਹ ਦਸ ਬਾਰਾਂ ਸਾਲ ਇੱਥੇ ਹਲਕੇ 'ਚ ਰਹੇ ਆਪਣਾ ਸਾਲ, ਮੈਂ ਉਹਨਾਂ ਦੇ ਨਾਲ ਰਾਤ ਦਿਨ ਇਕੱਠਾ ਰਿਹਾ। ਉਹਨਾਂ ਦੇ ਨਾਲ ਉਹਨਾਂ ਦੀ ਦੋਵੇਂ ਤਿੰਨੇ ਇਲੈਕਸ਼ਨਾਂ ਦੇ ਵਿੱਚ ਪੂਰਾ ਹਾਰਡ ਵਰਕ ਅਸੀਂ ਕੀਤਾ। ਉਹਨੇ ਡੈਥ ਹੋ ਗਈ ਤੇ ਤਰਨਤਾਰਨ ਹਲਕਾ ਥੋੜ੍ਹਾ ਖਾਲੀ ਆ। ਉਸ ਤੋਂ ਬਾਅਦ ਦਸ ਅੱਠ ਦਸ ਦਾਅਵੇਦਾਰ ਨੇ ਇਸ ਵੇਲੇ ਤਰਨਤਾਰਨ ਜਿਹੜੇ ਟਿਕਟ ਚਾਹੁੰਦੇ ਆ, ਕਿਉਂਕਿ ਟਿਕਟ ਮੰਗਣਾ ਹਰ ਬੰਦੇ ਦਾ ਹੱਕ ਆ ਜੀ। ਜਿਹੜਾ ਵਰਕਰ ਆ ਪਾਰਟੀ ਲਈ ਕੰਮ ਕਰ ਰਿਹਾ, ਉਹ ਵਰਕ ਮੰਗ ਰਿਹਾ ਵਾ, ਔਰ ਪਾਰਟੀ ਹਾਈ ਕਮਾਂਡ ਜਿਹਨੂੰ ਵੀ ਟਿਕਟ ਦੇਵੇਗੀ ਸਾਡੇ ਚੋਂ, ਸਾਡਾ ਆਪਸੀ ਅੰਡਰਸਟੈਂਡਿੰਗ ਆ, ਅਸੀਂ ਪੂਰੀ ਡਟ ਕੇ ਇੱਕ ਦੂਜੇ ਦੀ ਜਿਹੜੀ ਹਮਾਇਤ ਕਰਾਂਗੇ। ਔਰ ਕਰਕੇ ਸਾਡਾ ਮਕਸਦ ਸਿਰਫ ਕਾਂਗਰਸ ਦੀ ਇਹ ਸੀਟ ਜਿੱਤਣਾ ਹੋਵੇ ਤਰਨਤਾਰਨ ਦੀ ਜ਼ਿਮਨੀ ਚੋਣ, ਔਰ ਉਹਦੇ ਲਈ ਅਸੀਂ ਤਿਆਰ ਬਰ ਤਿਆਰ ਹਾਂ ਜੀ।
ਇੱਕ ਗੱਲ ਬੜੀ ਚਰਚਾ ਦੇ ਵਿੱਚ ਹੈ, ਜਦੋਂ ਤੋਂ ਤੁਸੀਂ ਇਹ ਟਿਕਟ ਦੀ ਮੰਗ ਕਰ ਰਹੇ ਹੋ, ਵਿਰੋਧੀਆਂ ਦੇ ਵਿੱਚ ਇਹ ਗੱਲ ਚਰਚਾ ਦੇ ਵਿੱਚ ਹੈ ਕਿ ਤਨੇਜਾ ਸਾਹਿਬ ਟਿਕਟ ਨਹੀਂ ਚਾਹੁੰਦੇ, ਕੋਈ ਚੇਅਰਮੈਨ ਨਹੀਂ ਚਾਹੁੰਦੇ, ਤਦ ਕਰਕੇ ਆਪਣਾ ਤੀਰ ਛੱਡ ਦਿੰਦੇ।
ਵੇਖੋ, ਮੈਂ ਟਿਕਟ ਮੰਗੀ ਆ, ਹੁਣ ਅਗਰ ਮੈਨੂੰ ਪਾਰਟੀ ਹੁਣ ਦਿੰਦੀ ਆ ਤੇ ਮੈਂ ਡਟ ਕੇ ਇਲੈਕਸ਼ਨ ਲੜੂੰਗਾ ਜੀ, ਕਿਉਂਕਿ ਮੈਂ ਤਿਆਰ ਬਰ ਤਿਆਰ ਹਾਂ ਇਸ ਕੰਮ ਵਾਸਤੇ, ਜਿਵੇਂ ਵਿੱਚ ਫੀਲਡ 'ਚ ਆਇਆ। ਅਗਰ ਪਾਰਟੀ ਟਿਕਟ ਦਿੰਦੀ ਆ ਤੇ ਮੈਂ ਲੜੂੰਗਾ ਇਲੈਕਸ਼ਨ, ਅਗਰ ਜੇ ਨਹੀਂ ਦਿੰਦੀ ਤੇ ਫਿਰ ਪਾਰਟੀ ਦੀ ਮਰਜ਼ੀ। ਮੈਂ ਤੇ ਤਾਂ ਵੀ ਪਾਰਟੀ ਦੇ ਨਾਲ ਹਾਂ ਜੀ, ਮੈਂ ਤੇ ਕਦੀ ਪਿੱਛੇ ਹਟਿਆ ਹੀ ਨਹੀਂ।
ਬਹੁਤ ਲੰਮਾ ਸਮਾਂ ਤੁਸੀਂ ਕਾਂਗਰਸੀ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ, ਜੋ ਇਸ ਵਕਤ ਇਸ ਦੁਨੀਆ ਵਿੱਚ ਨਹੀਂ, ਉਹਨਾਂ ਨਾਲ ਰਹੇ ਹੋ। ਉਹ ਉਹਨਾਂ ਦੇ ਕਾਰਜਕਾਲ ਦੌਰਾਨ ਤੁਸੀਂ ਹਲਕੇ ਦੇ ਵਿੱਚ ਵਿਚਰਦੇ ਰਹੇ ਹੋ ਔਰ ਵੱਖ-ਵੱਖ ਅਹੁਦਿਆਂ ਤੇ ਵੀ ਉਹਨਾਂ ਦੇ ਕਾਰਜਕਾਲ ਦੌਰਾਨ ਹੀ ਰਹੇ ਹੋ, ਸੇਵਾਵਾਂ ਨਿਭਾਈਆਂ ਨੇ ਮਾਰਕੀਟ ਕਮੇਟੀ ਦੇ ਵਿੱਚ ਵੀ ਤੁਸੀਂ। ਫਿਰ ਐਸੇ ਕਿਹੜੇ ਕੰਮ ਹੁਣ ਰਹਿ ਗਏ ਨੇ ਜੋ ਖੁਦ ਵਿਧਾਇਕ ਬਣ ਕੇ ਕਰਨਾ ਚਾਹੁੰਦੇ ਹੋ, ਜੇ ਉਹ ਜਿਹੜੇ ਜੇ ਉਹਨਾਂ ਕੋਲੋਂ ਨਹੀਂ ਹੋ ਸਕਦੇ?
ਵੇਖੋ, ਇਹ ਜਿਹੜੀਆਂ ਆਪਾਂ ਆਮ ਨੋਰਮਲ ਪੋਸਟਾਂ ਦੇ ਸਾਰਿਆਂ ਦੇ ਕੰਮ ਕੀਤਾ, ਔਰ ਉਹ ਇੱਕ ਬੰਦਾ ਥੋੜ੍ਹੀ ਪੌੜੀ ਪੌੜੀ ਚੜ੍ਹਦਾ ਚੜ੍ਹਦਾ ਹੀ ਜਿਹੜਾ ਅੱਗੇ ਤੱਕ ਜਾਂਦਾ ਜੀ। ਇਸ ਵੇਲੇ ਆਪਣੀ ਹੁਣ ਇਹ ਪੋਜੀਸ਼ਨ ਆ, ਤੀਹ ਬੱਤੀ ਸਾਲ ਸੇਵਾ ਕਰਨ ਤੋਂ ਬਾਅਦ ਪਾਰਟੀ ਦੇ ਵਿੱਚ ਇੱਕ ਲੈਵਲ ਆ ਜਾਂਦਾ ਵੀ ਜਦੋਂ ਹੁਣ ਸਾਨੂੰ ਹਾਈ ਲੈਵਲ ਦੀ ਕੋਈ ਟਿਕਟ ਮੰਗਣੀ ਚਾਹੀਦੀ ਹੈ, ਕਿਉਂਕਿ ਨਿਰੇ ਕੌਂਸਲਰ ਬਣ ਕੇ ਲੋਕੀ ਸਿੱਧੇ ਐਮ ਐਲ ਏ ਬਣ ਜਾਂਦੇ ਆ, ਹੋਰ ਛੋਟੀ ਮੋਟੀ ਕਿਸੇ ਵੀ ਬਣ ਤੋਂ ਕੋਈ ਮੈਂਬਰ ਪੰਚਾਇਤ ਤੋਂ ਸਿੱਧਾ ਐਮ ਐਲ ਏ ਬਣ ਜਾਂਦਾ, ਤੇ ਸਾਡੀਆਂ ਤੇ ਸੇਵਾਵਾਂ ਹੀ ਬਹੁਤ ਆ ਜੀ।
ਤਨੇਜਾ ਸਾਹਿਬ, ਫੈਮਿਲੀ ਦੇ ਵਿੱਚ ਵੀ ਕੋਈ ਪੋਲੀਟੀਕਲ ਕੱਦ ਦਾ ਸੀਗਾ ਕਿ ਜਾਂ ਫਿਰ ਤੁਹਾਡੇ ਤੋਂ ਹੀ ਸ਼ੁਰੂਆਤ ਹੁੰਦੀ ਹੈ?
ਨਹੀਂ, ਮੇਰੇ ਪਰਿਵਾਰ ਦੇ ਵਿੱਚ ਕਦੇ ਵੀ ਕੋਈ ਪੋਲੀਟੀਕਲ ਨਹੀਂ ਰਿਹਾ ਜੀ ਬੰਦਾ। ਵਪਾਰ ਤੇ ਜਿਹੜੀ ਆ ਉਹ ਸਾਡੀ ਫੈਮਿਲੀ ਆ। ਪਹਿਲੋਂ ਸਾਡਾ ਪਿੰਡ ਪੰਡੋਰੀ ਹਸਨ ਸੀ, ਅਸੀਂ ਉੱਥੇ ਕੋਈ ਮੇਰੇ ਫਾਦਰ ਸਾਹਿਬ ਜਿਹੜੇ ਆ ਲੋਕਲ ਦੁਕਾਨਦਾਰੀ ਵੀ ਕਰਦੇ ਰਹੇ ਆ, ਸਾਰਾ ਵਪਾਰ ਦਾ ਕੰਮ ਕਰਦੇ ਰਹੇ ਆ। ਇੱਥੇ ਆ ਗਏ ਤਰਨ ਤਾਰਨ 'ਚ ਪੰਜਾਹ ਸਾਲ ਪਹਿਲੋਂ ਜਿਹੜੇ ਆ ਇੱਥੇ ਤਰਨ ਤਾਰਨ 'ਚ ਆਏ ਸੀ। ਉਹਦੇ ਤੋਂ ਬਾਅਦ ਲੋਕਾਂ ਦੇ ਵਿੱਚ ਮੈਂ ਵਿਚਰ ਰਿਹਾ ਅੱਜ ਤੱਕ ਜੀ। ਮੈਂ ਕੌਂਸਲਰ ਵੀ ਰਿਹਾ, ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ 'ਚ ਰਿਹਾ ਵਾਂ, ਵਾਈਸ ਚੇਅਰਮੈਨ ਮਾਰਕਿਟ ਕਮੇਟੀ ਰਿਹਾ ਵਾਂ, ਵੱਖ-ਵੱਖ ਅਹੁਦਿਆਂ 'ਤੇ ਜਿਹੜਾ ਉਹ ਕੰਮ ਕੀਤਾ ਵਾ। ਔਰ ਉਹਦਾ ਰਿਹਾ ਜਾਂ ਨਹੀਂ ਰਿਹਾ, ਕਿਸੇ ਵੇਲੇ ਸਰਕਾਰ ਸਾਡੀ ਰਹੀ ਜਾਂ ਨਹੀਂ ਰਹੀ, ਅਸੀਂ ਮੈਂ ਹਮੇਸ਼ਾ ਜਿਹੜਾ ਉਹ ਕੰਮ ਕੀਤਾ।
ਹੂੰ
ਔਰ ਪਾਰਟੀ ਤੋਂ ਸਭ ਤੋਂ ਵੱਡੀ ਗੱਲ ਇੱਕ ਸਥਿਰਤਾ ਹੁੰਦੀ ਹੈ ਜੀ। ਬਹੁਤ ਸਾਰੇ ਲੀਡਰ ਆ ਜਿਹੜੇ ਮੌਕੇ ਦੇ ਉੱਤੇ ਮੌਕਾ ਪ੍ਰਸਤ ਪਾਰਟੀ ਬਦਲ ਜਾਂਦੇ ਆ। ਮੈਂ ਕਦੀ ਪਾਰਟੀ ਨਹੀਂ ਬਦਲੀ ਅੱਜ ਤੱਕ। ਤੁਸੀਂ ਮੇਰੇ ਬੱਤੀ ਸਾਲ ਦਾ ਰਿਕਾਰਡ ਵੇਖ ਲਓ, ਆਪੋਜੀਸ਼ਨ 'ਚ ਵੀ ਰਹੇ ਆ ਤਾਂ ਵੀ ਆਪਣੀ ਪਾਰਟੀ ਦੇ ਨਾਲ, ਅੱਜ ਤੱਕ ਜੇ ਸਾਡੀ ਸਰਕਾਰ ਰਹੇ ਤਾਂ ਵੀ ਸਰਕਾਰ 'ਚ ਰਹੇ ਆ, ਤੇ ਅੱਜ ਤੱਕ ਜਿਹੜਾ ਕਦੀ ਵੀ ਆਪਾਂ ਇਹ ਤੋਂ ਫਿਸਲੇ ਨਹੀਂ ਹੈ ਕਿ ਪਾਰਟੀ ਛੱਡ ਕੇ ਦੌੜ ਜਾਈਏ ਦੂਜੀ ਪਾਰਟੀ 'ਚ, ਨਹੀਂ ਕਦੀ ਗਏ ਜੀ।
ਹੂੰ ਤੇ ਕਾਂਗਰਸ ਪਾਰਟੀ ਦੀ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਆਉਂਦੀ ਹੈ, ਉਸ ਤੋਂ ਬਾਅਦ ਕਾਂਗਰਸ ਦੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਸੁਪੁੱਤਰ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਲੱਗਦੇ ਨੇ, ਉਹਨਾਂ ਦੇ ਘਰ ਤੱਕ ਨਗਰ ਕੌਂਸਲ ਦੇ ਘਪਲੇ ਦੇ ਇਲਜ਼ਾਮ ਪਹੁੰਚਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ, ਇਲਜ਼ਾਮ ਲੱਗੇ ਜਿਹੜੇ ਆ ਉਹ ਕੁਛ ਤੱਕ ਹੋਣਾ ਕੁਛ ਨਹੀਂ ਚਾਹੀਦਾ ਜੀ। ਅਗਰ ਲੱਗੇ ਆ ਤਾਂ ਉਹਨਾਂ ਨੂੰ ਫੇਸ ਕਰਨਾ ਚਾਹੀਦਾ। ਇੱਥੇ ਮੇਰੇ ਹਿਸਾਬ ਨਾਲ ਫੇਸ ਕਰਦੇ ਉਹਦਾ ਆਪਣੀ, ਕਿਉਂਕਿ ਵੱਡੇ ਵੱਡੇ ਲੀਡਰਾਂ ਤੇ ਵੀ ਕਈ ਵਾਰ ਕੋਈ ਆਬਜੈਕਸ਼ਨ ਲੱਗ ਜਾਂਦੇ ਆ ਔਰ ਉਹਨੂੰ ਫੇਸ ਕਰਨਾ ਚਾਹੀਦਾ ਇੱਥੇ ਰਹਿ ਕੇ। ਜੇ ਜੇ ਹੈ ਅਦਾਲਤਾਂ ਬੈਠੀਆਂ ਜੀ, ਆਪਣੇ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਉਹਨਾਂ ਨੂੰ।
ਕੀ ਸਹੀ ਉਹਨਾਂ ਉਹਨਾਂ ਵੱਲੋਂ ਕੀਤਾ ਗਿਆ ਸੀ ਇਹ ਘਪਲਾ ਜਾਂ ਫਿਰ
ਨਹੀਂ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ, ਕਿਉਂਕਿ ਮੈਂ ਇਹ ਇਹੋ ਜਿਹੇ ਕੰਮ 'ਚ ਮੈਂ ਜ਼ਿੰਦਗੀ 'ਚ ਕਦੀ ਵਿਚਰਿਆ ਨਹੀਂ ਵੀ ਇਹ ਗਲਤ ਕੰਮ ਨਾ ਮੈਂ ਕਦੀ ਕੀਤਾ ਨਾ ਕਰੂੰਗਾ ਜੀ, ਤੇ ਮੈਂ ਨਹੀਂ ਇਹਦੇ ਬਾਰੇ ਜਾਣਦਾ ਵੀ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਕਿ ਨਹੀਂ ਕੀਤਾ।
ਉਸ ਘਪਲੇ ਦੇ ਉਜਾਗਰ ਹੋਣ ਤੋਂ ਬਾਅਦ ਬਹੁਤ ਸਾਰੇ ਲੋਕ ਕਾਂਗਰਸ ਪਾਰਟੀ ਦੇ ਖਿਲਾਫ ਜਿਹੜਾ ਆ ਹੋਏ ਔਰ ਆਮ ਆਦਮੀ ਪਾਰਟੀ ਨੂੰ ਜਿਤਾਇਆ। ਅਜਿਹੇ ਵਿੱਚ ਤੁਹਾਨੂੰ ਲੱਗਦਾ ਨਹੀਂ ਹੈ ਕਿ ਟਿਕਟ ਦੀ ਮੰਗ ਕਰਕੇ ਕੰਡੇ ਦੀ ਸੇਜ ਤੇ ਤੁਰਨ ਦੇ ਬਰਾਬਰ ਹੋ ਜਾਏਗਾ?
ਨਹੀਂ, ਉਹ ਸਮਾਂ ਨਿਕਲ ਜਾਂਦਾ ਜੀ। ਹੁਣ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਵੀ ਉਹਨਾਂ ਦਾ ਕੋਈ ਜਿਹੜਾ ਪ੍ਰਭਾਵ ਪੈ ਰਿਹਾ ਇੱਥੇ। ਉਹ ਵੀ ਇੱਕ ਡਾਕਟਰ ਸਾਹਿਬ, ਇੱਕ ਗੱਲ ਹੈ ਡਾਕਟਰ ਸਾਹਿਬ ਦੀ ਸ਼ਖਸੀਅਤ ਦੀ। ਡਾਕਟਰ ਸਾਹਿਬ ਇੱਕ ਬਹੁਤ ਵਧੀਆ ਬੰਦੇ ਸੀ, ਬਹੁਤ ਵਧੀਆ ਇਨਸਾਨ ਸੀ। ਅੱਜ ਵੀ ਸਾਡੇ ਮਨ ਦੇ ਉੱਤੇ ਸਤਿਕਾਰ ਉਹਨਾਂ ਦਾ ਬਹੁਤ ਜ਼ਿਆਦਾ ਵਾ।
ਡਾਕਟਰ ਸਾਹਿਬ ਕਿਹੜੇ ਦੀ ਗੱਲ ਕਰ ਰਹੇ?
ਡਾਕਟਰ ਅਗਨੀਹੋਤਰੀ ਸਾਹਿਬ ਦੀ ਗੱਲ ਕਰ ਰਹੇ ਹਾਂ।
ਹਾਂਜੀ,
ਉਹਨਾਂ ਦਾ ਉਹਨਾਂ ਦੀ ਸ਼ਖਸੀਅਤ ਸੀ, ਇਹ ਨਹੀਂ ਗੱਲ ਵੀ ਉਹਨਾਂ 'ਚ ਕੋਈ ਗਲਤ, ਉਹਨਾਂ ਨੇ ਆਪਣੇ ਜਿੰਨੇ ਐਮ ਐਲ ਏ ਰਹੇ ਉਹਦੇ ਦਰਮਿਆਨ ਉਹਨਾਂ ਨੇ ਕੋਈ ਉਲਟ ਪੁਲਟ ਇਹੋ ਜਿਹੀ ਕੋਈ ਗੱਲ ਕੀਤੀ ਹੈ ਔਰ ਕਰਕੇ ਮੇਰਾ ਨਹੀਂ, ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਸਾਨੂੰ ਇਹ ਵੇਲੇ ਸਮੱਸਿਆ ਵਾ। ਲੋਕੀ ਤਿਆਰ ਬਰ ਤਿਆਰ ਬੈਠੇ ਕਾਂਗਰਸ ਪਾਰਟੀ ਨੂੰ ਜਿਤਾਉਣ ਵਾਸਤੇ।
ਹਲਕੇ ਦੇ ਲੋਕਾਂ ਦੇ ਵਿੱਚ ਵਿਚਰੇ ਹੋ, ਆਖਰ ਨਬਜ਼ ਪਛਾਣਦੇ ਹੋ ਲੋਕਾਂ ਦੀ?
ਹਾਂ, ਬਿਲਕੁਲ ਜੀ, ਮੈਂ ਹਰ ਦੁੱਖ ਸੁੱਖ 'ਚ ਲੋਕਾਂ ਦੇ ਨਾਲ ਸਹਾਈ ਹੁੰਦਾ। ਹਰ ਜਿੱਥੇ ਵੀ ਕਿਤੇ ਸੁੱਖ ਪੈਂਦਾ, ਦੁੱਖ ਪੈਂਦਾ, ਮੈਂ ਉੱਥੇ ਪਹੁੰਚਦਾ ਵਾਂ। ਇਸ ਕਰਕੇ ਮੈਨੂੰ ਲੱਗਦਾ ਵੀ ਪਾ- ਲੋਕ ਜਿਹੜਾ ਉਹ ਸਹਿਯੋਗ ਦੇਣਗੇ ਤੇ ਸਾਨੂੰ ਜਿਹੜਾ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਣਗੇ।
ਵੈਸੇ ਮੈਂ ਮੇਰਾ ਮੰਨਣਾ ਹੈ ਕਿ ਜਿਹੜਾ ਇੱਕ ਉਮੀਦਵਾਰ ਹੁੰਦਾ ਹੈ, ਇੱਕ ਵਿਧਾਇਕ ਹੁੰਦਾ ਹੈ, ਉਸ ਨੂੰ ਆਪਣੇ ਹਲਕੇ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਪੂਰੀ। ਤੇ ਮੈਂ ਇਹ ਜਾਣਨਾ ਚਾਹਾਂਗਾ ਕਿ ਤੁਸੀਂ ਜਾਣਦੇ ਹੋ ਕਿ ਹਲਕੇ ਦੇ ਵਿੱਚ ਪਿੰਡ ਕਿੰਨੇ ਨੇ, ਬਲਾਕ ਕਿੰਨੇ ਨੇ?
ਦੇਖੋ, ਇਹ ਤੇ ਲਗਭਗ ਪਚਾਸੀ ਦੇ ਕਰੀਬ ਇੱਥੇ ਪਿੰਡ ਹੈ ਜੀ। ਬਲਾਕ ਨੇ ਇੱਥੇ ਦੋ ਬਲਾਕ ਹੈ, ਗੰਡੀਵਿੰਡ ਬਲਾਕ ਤੇ ਜਿਹੜਾ ਤਰਨ ਤਾਰਨ ਦਾ। ਦੋ ਸੌ ਪੰਦਰਾਂ ਜਿਹੜੇ ਆ ਉਹ ਇੱਥੇ ਲਗਭਗ ਬੂਥ ਆ ਹਲਕੇ ਦੇ ਵਿੱਚ, ਤੇ ਸਾਰੇ ਆਪਾਂ ਲੋਕ ਜਾਣਦੇ ਜੀ ਇੱਕ ਦੂਜੇ ਨੂੰ।
ਬਿਲਕੁਲ। ਔਰ ਲੋਕ ਜਿਹੜੇ ਨੇ ਇਸ ਵਕਤ ਤੁਹਾਡੇ ਤੇ ਵਿਸ਼ਵਾਸ ਕਰਨਗੇ ਜੇਕਰ ਤੁਹਾਨੂੰ ਮੌਕਾ ਮਿਲਦਾ ਹੈ ਤਾਂ?
ਮੇਰਾ ਤਾਂ ਖਿਆਲ ਕਰਨਾ ਚਾਹੀਦਾ ਜੀ, ਕਿਉਂਕਿ ਮੇਰੇ ਤੇ ਕੋਈ ਦਾਗ ਨਹੀਂ ਹੈ, ਮੇਰੇ ਕੋਈ ਮੇਰੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ ਕਿਸੇ ਤਰ੍ਹਾਂ ਦਾ। ਮੈਂ ਇੱਕ ਨਿਊ ਕੈਂਡੀਡੇਟ ਹਾਂ ਔਰ ਲੋਕੀ ਮੇਰੀ ਸ਼ਖਸੀਅਤ ਬਾਰੇ ਜਾਣਦੇ ਜੀ, ਤੇ ਇਸ ਕਰਕੇ ਲੋਕਾਂ ਨੂੰ ਭਰੋਸਾ ਕਰਨਾ ਚਾਹੀਦਾ ਜੀ।
ਇਸ ਵਕਤ ਕਾਂਗਰਸ ਪਾਰਟੀ ਤੇ ਬਹੁਤ ਸਾਰੇ ਉਮੀਦਵਾਰ ਨੇ ਜਿਹੜੇ ਆਪਣੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ ਔਰ ਟਿਕਟ ਦੀ ਮੰਗ ਕੀਤੀ ਜਾ ਰਹੀ ਹੈ। ਅਜਿਹੇ ਵਿੱਚ ਤੁਹਾਡੇ ਤੇ ਕਿਉਂ ਵਿਸ਼ਵਾਸ ਕਰੇਗੀ ਲੀਡਰਸ਼ਿਪ, ਹਾਈ ਕਮਾਂਡ ਤੁਹਾਡੇ ਤੇ ਵਿਸ਼ਵਾਸ
ਵੇਖੋ, ਹਾਈ ਕਮਾਂਡ ਨੂੰ ਹਰ ਤਰ੍ਹਾਂ ਦੇ ਹਥਿਆਰ ਦਿੱਤੇ ਅਸੀਂ ਜੀ। ਜਿੱਦਣ ਸਾਡੀ ਉੱਥੇ ਮੀਟਿੰਗ ਵੀ ਚੰਡੀਗੜ੍ਹ ਪਿੱਛੇ ਹੋਈ ਆ ਅ, ਰਾਜਾ ਵੜਿੰਗ ਜੀ ਨਾਲ, ਸਾਡੇ ਪ੍ਰੈਜ਼ੀਡੈਂਟ ਸਾਹਿਬ ਨਾਲ, ਵੀ ਤੁਹਾਨੂੰ ਜੋ ਚੰਗਾ ਲੱਗਦਾ, ਅਸੀਂ ਆਪ ਆਪਣਾ ਪੱਖ ਦੱਸਿਆ ਵਾ, ਜਿਹਦੇ ਸਿਰ ਤੇ ਹੱਥ ਰੱਖੋਗੇ, ਜਿਹਨੂੰ ਟਿਕਟ ਦਿਓਗੇ, ਅਸੀਂ ਜਿਹੜੇ ਆ ਉਹ ਸਾਰੇ ਉਹਦੇ ਨਾਲ ਚੱਲਾਂਗੇ। ਜੇ ਮੈਨੂੰ ਤੇ ਭਰੋਸਾ ਕਰਦੇ ਆ, ਬਾਕੀ ਮੇਰੇ ਸੱਜਣ ਮੇਰੇ ਨਾਲ ਚੱਲਣਗੇ। ਜੇ ਉਹਨਾਂ ਚੋਂ ਕਿਸੇ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਅਸੀਂ ਉਹਨਾਂ ਨਾਲ ਚੱਲਾਂਗੇ।
ਨਹੀਂ, ਤੁਹਾਡੇ ਤੇ ਕਿਉਂ ਭਰੋਸਾ ਕਰਨਗੇ? ਜੇ ਮੰਨ ਲਓ ਤੁਹਾਡੇ 'ਚ ਕੋਈ ਖਾਸੀਅਤ?
ਵੇਖੋ, ਸਭ ਤੋਂ ਵੱਡੀ ਗੱਲ ਹੁੰਦੀ ਪਾਰਟੀ ਪ੍ਰਤੀ ਲਾਇਲਟੀ, ਵਫਾਦਾਰੀ, ਔਰ ਮੇਰਾ ਖਿਆਲ ਹੈ ਜਿੰਨਾ ਇਸ ਸਮੇਂ ਤੱਕ ਮੈਂ ਪਾਰਟੀ ਦੇ ਨਾਲ ਨਿਭਿਆ ਨਾ ਜੀ, ਵਫਾਦਾਰੀ ਦੇ ਨਾਲ ਔਰ ਹਾਰਡ ਵਰਕ ਕੀਤਾ ਅੱਜ ਤੱਕ, ਸ਼ਾਇਦ ਹੀ ਕੋਈ ਹੋਰ ਕਰ ਪਾਇਆ ਹੋਵੇ।
ਔਰ ਇੱਕ ਗੱਲ ਬੜੀ ਚਰਚਾ ਦੇ ਵਿੱਚ ਹੈ ਕਿ ਕਾਂਗਰਸ ਪਾਰਟੀ ਬਾਹਰੋਂ ਕੋਈ ਵੱਡਾ ਚਿਹਰਾ ਲਿਆ ਕੇ ਇਹ ਜ਼ਿਮਨੀ ਚੋਣਾਂ ਵਿੱਚ ਖੜਾ ਕਰ ਸਕਦੀ ਹੈ।
ਵੇਖੋ, ਹਾਲ ਦੀ ਘੜੀ ਇਹੋ ਜਿਹੀ ਕੋਈ ਵੀ ਨਹੀਂ ਹੈ ਕਿ ਕੋਈ ਬਾਹਰੋਂ ਆਊਗਾ। ਉਹਨਾਂ ਦੇ ਪਾਰਟੀ ਸਾਡੀ ਇਹੋ ਚਾਹੁੰਦੀ ਹੈ ਵੀ ਜਿਹੜੇ ਲੋਕਲ ਵਰਕਰ ਨੇ ਜਾਂ ਕੰਮ ਕਰ ਰਹੇ ਨੇ, ਦਾਅਵੇਦਾਰ ਨੇ, ਉਹਨਾਂ ਚੋਂ ਟਿਕਟ ਦਿੱਤੀ ਜਾਵੇ। ਤੇ ਹਾਲ ਦੀ ਘੜੀ ਇਹੋ ਜਿਹੀ ਕੋਈ ਉਮੀਦ ਨਹੀਂ ਗੀ ਵੀ ਬਾਹਰੋਂ ਟਿਕਟ ਦੇਣਗੇ। ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਵੀ ਇਹ ਟਿਕਟ ਜਿਹੜੀ ਇਹਨਾਂ ਹੀ ਦਾਅਵੇਦਾਰਾਂ ਚੋਂ ਦਿੱਤੀ ਜਾਊਗੀ ਕਿਸੇ।
ਸਾਹਿਬ, ਹਲਕੇ ਦੇ ਵਿੱਚ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਵਿਧਾਇਕ ਆ, ਜਦੋਂ ਕੋਈ ਬਣਦਾ, ਉਸ ਨੂੰ ਕਰਵਾਉਣੇ ਸਭ ਤੋਂ ਪਹਿਲਾਂ ਜ਼ਰੂਰੀ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਚਾਹੁੰਦਾ ਵੀ ਲਾਅ ਐਂਡ ਆਰਡਰ the position ਵਧੀਆ ਹੋਣੀ ਚਾਹੀਦੀ ਜੀ, ਕਿਉਂਕਿ ਜੇ ਉਹ ਵਧੀਆ ਵਾ ਤੇ ਬਾਕੀ ਕੰਮ ਤੁਹਾਡੇ ਉੱਤੋਂ ਬਾਅਦ ਸ਼ੁਰੂ ਹੋ ਜਾਂਦੇ ਆ ਸਾਰੇ ਜੀ। ਫਿਰ ਜੇ ਜੋ ਸਾਡਾ ਏਰੀਆ ਨਸ਼ਿਆਂ 'ਚ ਇਸ ਵੇਲੇ ਜਾ ਰਿਹਾ, ਸਾਡੇ ਬੱਚੇ ਜਾ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਰੁਜ਼ਗਾਰ ਬੜਾ ਜ਼ਰੂਰੀ, ਰੁਜ਼ਗਾਰ ਵਾਸਤੇ ਇੰਡਸਟਰੀ ਬੜੀ ਜ਼ਰੂਰੀ ਹੈ। ਸਾਡੇ ਇਸ ਏਰੀਏ ਨੂੰ ਇੱਕ ਇਹੋ ਜਿਹੀ ਫਸਲ ਵਜੋਂ ਡਿਵੈਲਪ ਕਰਨਾ ਚਾਹੀਦਾ, ਜਿੱਥੇ ਇੱਥੇ ਅੱਜ ਕੱਲ੍ਹ ਫੂਡ ਗ੍ਰੇਨ ਦਾ ਬੜਾ ਜ਼ੋਰ ਆ, ਫਰੂਟਾਂ ਦੀ ਬੜੀ ਸੋਹਣੀਆਂ ਫੈਕਟਰੀਆਂ ਲੱਗ ਜਾਂਦੀਆਂ, ਇੱਧਰ ਆਪਣੇ ਕਿੰਨੂ ਵੀ ਬੜਾ ਹੁੰਦਾ, ਇੱਧਰ ਆਪਣੇ ਨਾਖ ਬੜੀ ਆ ਆਪਣੇ ਏਰੀਏ 'ਚ। ਇਹੋ ਜਿਹੀਆਂ ਫੈਕਟਰੀਆਂ ਇਸ ਏਰੀਏ ਨੂੰ ਦੇਣੀ ਤਾਂ ਕਿ ਲੋਕੀ ਝੋਨੇ ਕਣਕ ਤੋਂ ਨਿਕਲ ਕੇ ਜਿਹੜਾ ਨਾ ਇਸ ਏਰੀਏ ਦੇ ਵਿੱਚ ਆ ਸਕਣ ਤੇ ਜਿਵੇਂ ਇੰਡਸਟਰੀ ਦੇ ਨਾਲ ਨਾਲ ਤਰਨ ਤਾਰਨ 'ਚ ਲੋਕਾਂ ਨੂੰ ਆਰਾਮਦਾਇਕ ਥੋੜ੍ਹੀ ਜ਼ਿੰਦਗੀ ਤਾਂ ਮਿਲੇ, ਸੁੱਖ ਸ਼ਾਂਤੀ ਨਾਲ ਲੋਕੀ ਕੰਮ ਕਰਨ, ਨੌ ਦਸ ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਹੋਣ, ਵਪਾਰ ਜ਼ਿਆਦਾ ਸਮੂਥਲੀ ਚੱਲੇ। ਇਸ ਤਰ੍ਹਾਂ ਦੇ ਜਿਹੜੇ ਸਾਰੇ ਯਤਨ ਸਾਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ ਤਾਂ ਕਿ ਜਿਹੜਾ ਸਾਡਾ ਹਲਕਾ ਹੋਰ ਡਿਵੈਲਪ ਹੋ ਸਕੇ।
ਇਹ ਸਾਰੇ ਕੰਮ ਤਾਂ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਉਹਨਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਕੀਤਾ ਜਾ ਰਿਹਾ ਹੈ ਔਰ ਸਰਕਾਰੀ ਨੌਕਰੀਆਂ ਜਿਹੜੀਆਂ ਉਹਨਾਂ ਦਾ ਕਹਿਣਾ ਸਭ ਤੋਂ ਵੱਧ ਅਸੀਂ ਦੇ ਰਹੇ ਹਾਂ, ਤੇ ਤੁਸੀਂ ਵੱਖਰਾ ਕੀ ਕਹਿ ਰਹੇ ਹੋ ਜੀ?
ਦੇਖੋ, ਇੱਕ ਚੀਜ਼ ਹੁੰਦੀ ਹੈ ਕੋਈ ਪ੍ਰੈਕਟੀਕਲੀ ਕਰ ਰਹੇ ਆ, ਇੱਕ ਹੁੰਦਾ ਵੀ ਅਸੀਂ ਸਿਰਫ ਕਾਗਜ਼ਾਂ 'ਚ ਕਰ ਰਹੇ ਹਾਂ ਜਾਂ ਇਸ਼ਤਿਹਾਰ ਲਾ ਰਹੇ ਹਾਂ। ਤੁਸੀਂ ਉਹ ਵੇਖੋ ਵੀ ਜੋ ਪੰਜਾਬ ਸਰਕਾਰ ਕਰ ਰਹੀ ਹੈ ਉਹ ਕਿੰਨਾ ਕੁ ਗਰਾਊਂਡ ਲੈਵਲ ਦੇ ਉੱਤੇ ਸਹੀ ਹੋਇਆ ਅੱਜ ਤੱਕ। ਔਰ ਅਸੀਂ ਯਤਨ ਕਰਾਂਗੇ ਵੀ ਝੂਠ ਫਰੇਬ ਕੋਈ ਨਹੀਂ, ਸਾਫ਼ ਸੁਥਰੀ ਰਾਜਨੀਤੀ ਕਾਂਗਰਸ ਪਾਰਟੀ ਹਮੇਸ਼ਾ ਕਰਦੀ ਹੈ ਔਰ ਜੋ ਕਹੂਗੀ ਉਸ ਹਿਸਾਬ ਨਾਲ ਉਹਦੇ ਤੇ ਅਮਲ ਕੀਤਾ ਜਾਊਗਾ।
ਔਰ ਇੱਕ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਹਲਕਾ ਤਰਨ ਤਾਰਨ ਤੋਂ, ਇਸ ਵਕਤ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜਾ ਆ ਆਪਣਾ ਕੈਂਡੀਡੇਟ ਅਨਾਉਂਸ ਕਰਨ ਦੀ ਜਿਹੜੀ ਆ ਗੱਲ ਚੱਲ ਰਹੀ ਹੈ ਕਿ ਸਾਬਕਾ ਅਕਾਲੀ ਵਿਧਾਇਕ ਜਿਹੜੇ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਫਿਰ ਤੁਹਾਡਾ ਮੁਕਾਬਲਾ ਕਿੱਦਾਂ ਦਾ ਹੋਏਗਾ?
ਵੇਖੋ, ਆਮ ਆਦਮੀ ਪਾਰਟੀ ਚੋਂ ਗਏ ਆ ਦੂਜੀ ਪਾਰਟੀ ਬਦਲ ਕੇ, ਲੋਕੀ ਇਹਨਾਂ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦੇ। ਆਮ ਪਬਲਿਕ ਲਈ ਵੀ ਕਰਦੀ ਵੀ ਜਦੋਂ ਮੌਕਾ ਆਇਆ ਆਪਾਂ ਜਿਹੜੀ ਆ ਉਹ ਪਾਰਟੀ ਬਦਲ ਲਈਏ, ਪਿੱਛੇ ਇੰਨੀ ਪਾਰਟੀ ਦੇ ਵਿੱਚ ਆਪਾਂ ਮੌਜਾਂ ਕੀਤੀਆਂ ਹੁੰਦੀਆਂ ਤੇ ਹੁਣ ਆਪਾਂ ਪਾਰਟੀ ਛੱਡ ਕੇ ਬਦਲ ਦਈਏ। ਲੋਕੀ ਨਹੀਂ ਇਸ ਚੀਜ਼ ਨੂੰ ਐਕਸੈਪਟ ਕਰਦੇ। ਬਾਕੀ ਉਹਨਾਂ ਦੀ ਆਪਣੀ ਪਾਰਟੀ ਆਮ ਆਦਮੀ ਪਾਰਟੀ 'ਚ ਤੁਸੀਂ ਵੇਖਿਆ ਵੀ ਉਹ ਜਿਹੜੇ ਜਿਹੜੇ ਪਿਛਲੇ ਵਰਕਰ ਆ ਜਾਂ ਜਿਹੜੀ ਟਿਕਟ ਦੀ ਡਿਮਾਂਡ ਕਰਦੇ ਸੀ ਸਰਕਾਰ ਲੀਡਰ ਆ, ਉਹਨਾਂ ਮੁਤਾਬਕ ਇਹ ਆ ਵੀ ਜੇ ਅਸੀਂ ਉਹਨੂੰ ਟਿਕਟ ਮਿਲੀ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਉਹਨਾਂ ਚੋਂ ਹੀ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜੇ ਪੁਰਾਣੇ ਆਦਮੀ ਪਾਰਟੀ ਦੇ ਵਰਕਰ ਆ। ਔਰ ਇਹ ਚੀਜ਼ ਦੀ ਜਿਹੜੀ ਆਪਸੀ ਇੱਕ ਦੂਜੇ ਪ੍ਰਤੀ ਫੁੱਟ ਆ ਉਹ ਕਾਂਗਰਸ ਨੂੰ ਫਾਇਦਾ ਪਹੁੰਚਾਊਗੀ।
ਤੇ ਫੁੱਟ ਤਾਂ ਤੁਹਾਡੇ ਵਿੱਚ ਵੀ ਹੈ।
ਨਹੀਂ, ਸਾਡੇ 'ਚ ਫੁੱਟ ਨਹੀਂ ਹੋਊਗੀ ਕੋਈ। ਤੁਸੀਂ ਜਿੰਨੇ ਸਾਡੀ ਆਪਸੀ ਮਿਊਚੁਅਲ ਅੰਡਰਸਟੈਂਡਿੰਗ ਹੈ, ਜਿੰਨੇ ਦਾਅਵੇਦਾਰ ਆ ਵੀ ਕਿਸੇ ਨੂੰ ਪਾਰਟੀ ਟਿਕਟ ਦਿੰਦੀ ਹੈ, ਅਸੀਂ ਪਾਰਟੀ ਦੇ ਹੀ ਐਮ ਐਲ ਏ ਬਣਾਉਣਾ ਵਾ, ਉਹਦੇ 'ਚ ਆਪਸੀ ਸਾਡੀ ਫੁੱਟ ਨਹੀਂ ਹੋਊਗੀ।
ਜੇਕਰ ਬਾਹਰੋਂ ਜਿੱਦਾਂ ਗੱਲ ਚੱਲ ਰਹੀ ਹੈ ਜੀਰਾ ਸਾਹਿਬ ਦੀ ਔਰ ਆਪਣੇ ਡਿੰਪਾ ਜੀ ਦੀ, ਜੇ ਉਹਨਾਂ ਨੂੰ ਲੈ ਆਂਦਾ ਜਾਂਦਾ?
ਨਹੀਂ, ਪਾਰਟੀ ਹਾਈ ਕਮਾਂਡ ਜਿਹੜੀ ਆ ਉਹ ਚਾਹੁੰਦੀ ਆ ਵੀ ਜਿਹੜੇ ਲੋਕਲ ਲੀਡਰ ਦੇ ਵਿੱਚੋਂ ਟਿਕਟ ਦਿੱਤੀ ਜਾਵੇ ਤੇ ਉਮੀਦ ਆ ਵੀ ਪਾਰਟੀ ਬਾਹਰ ਦਾ ਕੈਂਡੀਡੇਟ ਨਹੀਂ ਥੋਪ ਸਕਦੀ ਇੱਥੇ।
ਜੇਕਰ ਤੁਹਾਨੂੰ ਮੌਕਾ ਮਿਲ ਜਾਂਦਾ ਹੈ ਤਾਂ ਫਿਰ ਕਿਹੋ ਜਿਹਾ ਕਾਰਜਕਾਲ ਨਿਭਾਉਣਾ ਚਾਹੋਗੇ ਤੁਸੀਂ?
ਤੁਸੀਂ ਵੇਖੋਗੇ ਸਮਾਂ ਆਉਂਦੇ ਜੀ, ਬੈਟਰ ਹੈ, ਸਭ ਤੋਂ ਬੈਟਰ ਹੋਊਗਾ।
ਤਰਨ ਤਾਰਨ ਦਾ ਕੋਈ ਐਸਾ ਕੰਮ ਜਿਹੜਾ ਜੇਕਰ ਮੌਕਾ ਮਿਲਦਾ ਹੈ ਤਾਂ ਸਭ ਤੋਂ ਪਹਿਲਾਂ ਕਰਨ ਦੀ ਜਿਹੜੀ ਚਾਹ ਹੁੰਦੀ ਹੈ?
ਵੇਖੋ, ਮੇਰਾ ਤੇ ਇੱਕੋ ਧਿਆਨ ਜੀ, ਮੈਂ ਇੰਡਸਟਰੀ ਚਲਾਉਣਾ, ਜਿਸ ਤਰ੍ਹਾਂ ਇੱਥੇ ਵਰਕਰ ਕੰਮ ਕਰ ਰਹੇ ਆ, ਇਹਨਾਂ ਰੁਜ਼ਗਾਰ ਮਿਲਦਾ, ਰੁਜ਼ਗਾਰ ਨੂੰ ਡਿਵੈਲਪ ਕਰਾਉਣਾ ਜਿਹੜਾ ਮੇਰਾ ਸਭ ਤੋਂ ਪਹਿਲਾਂ ਇੱਕ ਕੰਮ ਹੋਊਗਾ। ਸੈਕੰਡ, ਜਿਹੜੀ law order the position, law and order the position ਆ, ਉਹਨੂੰ ਉਹ 'ਚ ਸੁਧਾਰ ਰੱਖਣਾ ਬੜਾ ਜ਼ਰੂਰੀ ਹੈ ਜੀ। ਇੱਥੋਂ ਦੀ ਆਰਥਿਕ ਹਾਲਤ ਨੂੰ ਜਿਹੜਾ ਉੱਚਾ ਚੁੱਕਣਾ ਬੜੀ ਜ਼ਰੂਰੀ ਹੈ। ਇਹਨਾਂ ਚੀਜ਼ਾਂ ਲਈ ਮੈਂ ਖਾਸ ਧਿਆਨ ਦਊਂਗਾ ਜੀ।
ਪੰਜਾਬ ਤੇ ਬੀਤੇ ਦਿਨੀ ਕੰਗਣਾ ਰਣੌਤ ਜਿਹੜੀ ਹਿਮਾਚਲ ਤੋਂ ਜਿਹੜਾ ਆ ਇੱਕ ਐਮਪੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਨਸ਼ਾ ਪੰਜਾਬ ਤੋਂ ਹਿਮਾਚਲ ਨੂੰ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਆਉਂਦਾ ਹੈ। ਉਹਨਾਂ ਦੇ ਬਿਆਨ ਦੇ ਨਾਲ ਕਿੰਨਾ ਕੁ ਸਹਿਮਤ?
ਦੇਖੋ, ਉਹ ਗੱਲ ਇਹ ਹੈ ਵੀ ਪੰਜਾਹ ਕਿਲੋਮੀਟਰ ਇਸ ਵੇਲੇ ਬੀਐਸਐਫ ਦਾ ਜਿਹੜਾ ਕੰਟਰੋਲ ਆ ਬਾਰਡਰ ਦੇ ਉੱਤੇ, ਜੇ ਉਧਰੋਂ ਨਸ਼ਾ ਆਂਦਾ, ਉਹ ਸੈਂਟਰ ਗਵਰਨਮੈਂਟ ਦਾ ਕੰਮ ਉਹਨੂੰ ਰੋਕੇ, ਕਿਉਂਕਿ ਅਖਤਿਆਰ ਹੈ ਇਸ ਵੇਲੇ ਬੀਐਸਐਫ ਨੂੰ ਵੀ ਕਿਸੇ ਵੀ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਕੋਈ ਰੇਡ ਕਰ ਸਕਦੀ ਆ, ਕੋਈ ਤਸੱਲੀ ਕਰ ਸਕਦੀ ਆ, ਹਰ ਤਰ੍ਹਾਂ ਦਾ ਜਿਹੜਾ ਉਹ ਐਕਸ਼ਨ ਲੈ ਸਕਦੀ ਆ। ਪੰਜਾਬ ਉਧਰੋਂ ਜ਼ਰੂਰ ਪਾਕਿਸਤਾਨ 'ਚੋਂ ਇਹ ਆਉਂਦਾ, ਪਰ ਉਹਨੂੰ ਰੋਕਣਾ ਸੈਂਟਰ ਗਵਰਨਮੈਂਟ ਦਾ ਵੀ ਕੰਮ ਹੈ, ਪੰਜਾਬ ਦਾ ਵੀ ਕੰਮ ਹੈ ਉਹਨੂੰ, ਕਿਉਂਕਿ ਜ਼ਿਆਦਾ ਅਧਿਕਾਰ ਸਾਰਾ ਸੈਂਟਰ ਗਵਰਨਮੈਂਟ ਰੱਖ ਰਹੀ ਹੈ ਇਸ ਵੇਲੇ ਉਹਨੂੰ ਦੇ ਉੱਤੇ। ਤੇ ਉਹਦੇ ਲਈ ਇਹਨੂੰ ਉਹਨੂੰ ਜਿਹੜੇ ਇਹ ਕੁਐਸਚਨ ਆ ਵੀ ਪੰਜਾਬ ਦੇ ਥਰੂ ਜਾਂਦਾ ਜਾਂਦਾ, ਪਰ ਰੋਕੇ ਕੇਂਦਰ ਸਰਕਾਰ ਨਾ ਜੀ, ਪੰਜਾਬ ਦਾ ਵੀ ਭਲਾ ਹੋਵੇ ਨਾਲ।
ਅਖੀਰ ਦੇ ਵਿੱਚ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਮੈਂ ਸਾਰੇ ਵੋਟਰ ਸਪੋਰਟਰਾਂ ਨੂੰ ਬੇਨਤੀ ਕਰਦਾ ਕਿ ਵੀ ਇੱਕੋ ਇੱਕ ਪਾਰਟੀ ਕਾਂਗਰਸ ਪਾਰਟੀ ਆ ਜਿਹੜੀ ਤੁਹਾਨੂੰ ਵਧੀਆ ਰਾਜ ਦੇ ਸਕਦੀ ਆ, ਆਰਥਿਕ ਹਾਲਤ ਨੂੰ ਸੁਧਾਰ ਸਕਦੀ ਆ, ਚੰਗੀ ਡਿਵੈਲਪਮੈਂਟ ਕਰ ਸਕਦੀ ਆ। ਔਰ ਹੁਣ ਜਿਮਨੀ ਚੋਣ 'ਚ ਪਲੱਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦਿਓ, ਉਹਨੂੰ ਵੋਟਾਂ ਪਾ ਕੇ ਪੰਜਾਬ ਸਰਕਾਰ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਬਣਾਓ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੀ ਤਰੱਕੀ ਦਾ ਸਾਧਨ ਹੋ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਵਤਾਰ ਸਿੰਘ ਤਨੇਜਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਟਿਕਟ ਦੇ ਦਾਅਵੇਦਾਰ ਨੇ ਜਿਮਨੀ ਚੋਣਾਂ ਦੇ ਵਿੱਚ। ਟਿਕਟ ਦੇਣਾ ਹਾਈਕਮਾਨ ਦਾ ਕੰਮ ਹੈ ਔਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਹਾਈਕਮਾਨ ਇਹਨਾਂ ਤੇ ਭਰੋਸਾ ਕਰਦੀ ਹੈ ਜਾਂ ਨਹੀਂ।